Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ। ਅੱਜ ਕਿਹੜੇ-ਕਿਹੜੇ ਸਾਡੇ ਸਾਹਮਣੇ ਮਸਲੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਨੇ ਆ। ਇੱਕ ਤੇ ਬਹੁਤ ਵੱਡੀ ਖਬਰ, ਜਿਹਦਾ ਸਿਰਫ ਅਮਰੀਕਾ ਦੇ ਨਾਲ ਸੰਬੰਧ ਨਹੀਂ, ਪੂਰੀ ਦੁਨੀਆ ਹਿੱਲੀ ਪਈ ਹੈ। ਇਜ਼ਰਾਈਲ ਨੇ ਦੁਬਾਰਾ ਗਾਜ਼ਾ ਦੇ ਉੱਤੇ ਹਮਲਾ ਕਰ ਦਿੱਤਾ। ਇਹਦੀ ਦੂਜੀ ਗੱਲਬਾਤ ਕਰਨੀ ਹੈ, ਟਰੰਪ ਤੇ ਅਦਾਲਤ ਦੇ ਹੁਕਮਾਂ ਦੇ ਵਿਚਕਾਰ ਵਿਵਾਦ ਆ, ਪਤਾ ਨਹੀਂ ਲੱਗ ਰਿਹਾ ਕਿ ਕਿਹਦੇ ਕੋਲੇ ਤਾਕਤ ਜ਼ਿਆਦਾ ਹੈ ਤੇ ਕਿਹਦੇ ਫੈਸਲੇ ਨੂੰ ਕਿਹਨੇ ਮੰਨਣਾ ਹੈ। ਦੂਜੀ ਗੱਲ, ਟਰੰਪ ਪ੍ਰਸ਼ਾਸਨ ਨੇ ਜਿਹੜੇ ਮੁਲਾਜ਼ਮ ਕੱਢੇ ਆ, ਦੁਬਾਰਾ ਰੱਖੇ ਜਾ ਰਹੇ ਆ। ਅਦਾਲਤ ਨੇ ਕਿਹਾ ਵੀ ਦੁਬਾਰਾ ਰੱਖੋ, ਇਹਨਾਂ ਨੇ ਅਪੀਲ ਕੀਤੀ ਸੀ, ਅਦਾਲਤ ਮੰਨੀ ਨਹੀਂ। ਟੈਕਸਸ ਦੇ ਵਿੱਚ ਇੱਕ ਮਿਡਵਾਈਫ ਨੂੰ ਗ੍ਰਿਫਤਾਰ ਕੀਤਾ, ਅਬੋਰਸ਼ਨ ਕਰਦੀ ਸੀ, ਉਮਰ ਕੈਦ ਹੋ ਸਕਦੀ ਆ। ਐਫ ਬੀ ਆਈ ਨੇ ਇੱਕ ਨਵੇਂ ਸਾਈਬਰ ਅਟੈਕ ਬਾਰੇ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ। ਜਿਹੜੇ ਲੋਕ ਵੀ ਆਊਟਲੁੱਕ ਜਾਂ ਜੀਮੇਲ ਵਰਤਦੇ ਆ, ਖਾਸ ਤੌਰ ਤੇ ਸੁਚੇਤ ਰਹਿਣ ਦੇ ਲਈ ਗੱਲਬਾਤ ਕਹੀ ਗਈ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਇਜ਼ਰਾਈਲ ਦਾ ਅਟੈਕ ਆ ਗਾਜ਼ਾ ਦੇ ਉੱਤੇ, ਉਹਦੇ ਬਾਰੇ। ਪਿਛਲੇ ਸਮੇਂ ਤੋਂ ਇਹ ਯੁੱਧਬੰਦੀ ਹੋ ਚੁੱਕੀ ਸੀ, ਸੀਜ਼ਫਾਇਰ ਹੋ ਚੁੱਕਾ ਸੀ ਵੀ ਤੁਸੀਂ ਸਾਡੇ ਤੇ ਨਹੀਂ ਗੋਲੀ ਚਲਾਉਣੀ, ਅਸੀਂ ਤੁਹਾਡੇ ਤੇ ਨਹੀਂ ਚਲਾਉਣੀ, ਪਰ ਇਜ਼ਰਾਈਲ ਦੀ ਮਿਲਟਰੀ ਨੇ ਜਿਹੜੀ ਏਅਰ ਸਟ੍ਰਾਈਕ ਆ ਗਾਜ਼ਾ ਦੇ ਉੱਤੇ ਦੁਬਾਰਾ ਲਾਂਚ ਕਰ ਦਿੱਤੀ ਆ। ਵੱਖ-ਵੱਖ ਏਰੀਏ ਉਹਨਾਂ ਦੇ, ਖਾਨ ਯੂਨਿਸ, ਰਫਾ, ਗਾਜ਼ਾ ਸਿਟੀ ਤੇ ਦੂਜੀਆਂ ਥਾਵਾਂ ਦੇ ਉੱਤੇ ਉਹਨਾਂ ਨੇ ਹਮਲੇ ਕੀਤੇ ਆ। ਘੱਟੋ ਘੱਟ ਚਾਰ ਸੌ ਚਾਰ ਫਲਸਤੀਨੀਅਨ ਮਾਰੇ ਗਏ ਨੇ ਇਸ ਹਮਲੇ ਦੇ ਵਿੱਚ, ਪੰਜ ਸੌ ਬਾਹਠ ਜ਼ਖਮੀ ਦੱਸੇ ਜਾ ਰਹੇ ਆ। ਬਹੁਤ ਸਾਰੇ ਬੱਚੇ, ਬਹੁਤ ਸਾਰੀਆਂ ਔਰਤਾਂ ਵੀ ਇਹਦੇ ਵਿੱਚ ਸ਼ਾਮਲ ਨੇ। ਇਹ ਅਟੈਕ ਦੋ ਮਹੀਨੇ ਦੇ ਸੀਜ਼ ਫਾਇਰ ਤੋਂ ਬਾਅਦ ਸ਼ੁਰੂ ਹੋਇਆ, ਜਾਂ ਇੱਦਾਂ ਕਹਿ ਲਓ ਕਿ ਇਸ ਅਟੈਕ ਦੇ ਨਾਲ ਜਿਹੜੀ ਦੋ ਮਹੀਨੇ ਦੀ ਸੀਜ਼ ਫਾਇਰ ਹੋਈ ਸੀ, ਉਹ ਸਾਰੀ ਦੀ ਸਾਰੀ ਟੁੱਟ ਗਈ ਆ। ਇਜ਼ਰਾਈਲ ਤੇ ਹਮਾਸ ਦੇ ਵਿਚਕਾਰ ਫੈਸਲਾ ਹੋਇਆ, ਸਮਝੌਤਾ ਹੋਇਆ ਸੀ ਵੀ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਸੀਂ ਸਾਨੂੰ ਕੁਛ ਨਾ ਕਹੋ। ਹੁਣ ਇਹ ਜਨਵਰੀ ਉੱਨੀ ਨੂੰ ਦੁਬਾਰਾ ਇਹਨਾਂ ਨੇ ਇਹ ਸਹਿਮਤੀ ਦਿੱਤੀ ਸੀ। ਹਮਾਸ ਇਹ ਕਹਿ ਰਿਹਾ ਆ ਕਿ ਇਜ਼ਰਾਈਲ ਨੇ ਇਹ ਕੈਂਸਲ ਕੀਤੀ, ਕਿਉਂਕਿ ਹਮਲਾ ਉਹਨਾਂ ਨੇ ਕੀਤਾ, ਇਹਦਾ ਮਤਲਬ ਸਿੱਧੀ ਸੀਜ਼ ਫਾਇਰ ਕੈਂਸਲ ਉਹਨਾਂ ਨੇ ਕੀਤੀ ਹੈ। ਤੇ ਇਹਨੂੰ ਉਹਨਾਂ ਨੇ ਕਿਹਾ ਕਿ ਇਹ ਤੁਹਾਨੂੰ ਹੁਣ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪ੍ਰੋਟੈਸਟ ਹੋਣੇ ਚਾਹੀਦੇ ਆ, ਵਿਸ਼ਵ ਦੇ ਵਿੱਚ ਇਹਦੇ ਬਾਰੇ ਵਿਰੋਧ ਹੋਣਾ ਚਾਹੀਦਾ। ਇਜ਼ਰਾਈਲ ਨੇ ਸਿੱਧਾ ਸਿੱਧਾ ਇਹਨੂੰ ਤੋੜਿਆ। ਇਜ਼ਰਾਈਲ ਇਹ ਕਹਿ ਰਿਹਾ ਆ, ਇਜ਼ਰਾਈਲ ਕਹਿੰਦੇ ਠੀਕ ਆ, ਜਿਹੜੀ ਸੀਜ਼ ਫਾਇਰ ਹੋ ਗਈ ਸੀ ਦੋ ਮਹੀਨੇ ਲਈ ਹੋ ਗਈ ਸੀ, ਔਰ ਇਹਦੇ ਸੀਜ਼ ਫਾਇਰ ਦੇ ਵਿੱਚ ਸ਼ਰਤ ਇਹ ਤੈਅ ਹੋਈ ਸੀ ਵੀ ਜਿਹੜੇ ਸਾਡੇ ਬੰਦੇ ਹਮਾਸ ਨੇ ਫੜ ਕੇ ਰੱਖੇ ਆ, ਉਹਨਾਂ ਨੂੰ ਵਾਪਸ ਕਰੋਗੇ ਜਾਂ ਉਹਨਾਂ ਨੂੰ ਛੱਡਣਗੇ। ਹਮਾਸ ਨੇ ਉਹ ਬੰਦੇ ਨਹੀਂ ਛੱਡੇ, ਸੀਜ਼ ਫਾਇਰ ਐਕਸਟੈਂਡ ਨਹੀਂ ਹੋਈ, ਤੇ ਫਿਰ ਆਹੀ ਕੁਛ ਹੋਣਾ ਸੀ ਵੀ ਇਹਦੇ ਵਿੱਚ ਅਸਲ ਦੇ ਵਿੱਚ ਕਸੂਰ ਸਾਰਾ ਹਮਾਸ ਦਾ ਆ। ਸੀਜ਼ ਫਾਇਰ ਦੇ ਨਿਯਮ ਤਹਿਤ ਜਿਸ ਸ਼ਰਤ ਦੇ ਉੱਤੇ ਯੁੱਧ ਰੋਕਿਆ ਗਿਆ ਸੀ, ਇਹਨਾਂ ਨੇ ਉਹ ਸ਼ਰਤ ਮੰਨੀ ਨਹੀਂ। ਹੁਣ ਬੰਬਿੰਗ ਬਹੁਤ ਜ਼ਿਆਦਾ ਹੋਈ ਹੈ ਸਿਵਿਲੀਅਨ ਏਰੀਆ ਦੇ ਵਿੱਚ। ਇਜ਼ਰਾਈਲ ਨੇ ਜਿਹੜੀ ਇਸ ਏਅਰ ਸਟ੍ਰਾਈਕ ਦੇ ਵਿੱਚ ਬਹੁਤ ਭੀੜ ਭੜੱਕੇ ਵਾਲੇ ਇਲਾਕੇ ਜਿਹੜੇ ਨੇ, ਸਕੂਲ ਨੇ ਜਾਂ ਜਿਹੜੇ ਕਈ ਸ਼ੈਲਟਰਸ ਨੇ, ਇੰਨੇ ਜ਼ਿਆਦਾ ਟਾਰਗੇਟ ਕੀਤੇ ਆ ਕਿ ਜਿਹੜੇ ਆਮ ਨਾਗਰਿਕ ਨੇ ਉਹਨਾਂ ਦੀ ਮੌਤ ਹੋ ਗਈ ਆ। ਇੱਥੋਂ ਤੱਕ ਕਿ ਜਿਹੜੇ ਨਵ ਜਨਮੇ ਬੱਚੇ ਵੀ ਇਹਦੇ ਵਿੱਚ ਦੱਸੇ ਜਾ ਰਹੇ ਆ। ਹੁਣ ਹਸਪਤਾਲ ਗਾਜ਼ਾ ਦੇ ਵਿੱਚ ਬਹੁਤ ਜ਼ਿਆਦਾ ਨੇ, ਕਿਉਂਕਿ ਇੰਨੇ ਜ਼ਿਆਦਾ ਲੋਕਾਂ ਦਾ ਮਾਰਿਆ ਜਾਣਾ ਥੋੜ੍ਹਾ ਜਿਹਾ ਤੇ ਉਹਨਾਂ ਦਾ ਪ੍ਰਬੰਧ ਆ, ਉੱਤੋਂ ਇੰਨੇ ਜ਼ਖਮੀ ਹੋ ਗਏ ਪਰਿਵਾਰ ਜਿਹੜੇ ਆਪਣੇ ਉੱਥੋਂ ਚੱਕ ਕੇ ਉੱਥੇ ਲਿਆ ਰਹੇ ਆ। ਥੋੜ੍ਹਾ ਜਿਹਾ ਜ਼ਿਆਦਾ ਹਾਲਤ ਮਾੜੀ ਹੋਈ ਆ। ਹੁਣ ਜਿਹੜੀਆਂ ਨੈਗੋਸ਼ੀਏਸ਼ਨਸ ਹੋਈਆਂ ਕਿ ਇਹਨੂੰ ਲੜਾਈ ਨੂੰ ਰੋਕਿਆ ਜਾਵੇ, ਉਹ ਸਾਰੀਆਂ ਨਹੀਂ ਕਾਮਯਾਬ ਹੋ ਰਹੀਆਂ ਦੋਵੇਂ ਸਾਈਡਸ ਦੇ ਉੱਤੋਂ, ਔਰ ਦੋਵੇਂ ਧਿਰਾਂ ਇੱਕ ਦੂਜੇ ਉੱਤੇ ਬਲੇਮ ਕਰ ਰਹੀਆਂ। ਲੜਾਈ ਲਗਾਤਾਰ ਜਾਰੀ ਆ। ਇਜ਼ਰਾਈਲ ਦੇ ਲੀਡਰ, ਜਿਹਦੇ ਵਿੱਚ ਇਹਨਾਂ ਦੇ ਡਿਫੈਂਸ ਮਿਨਿਸਟਰ ਵੀ ਆ, ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਇਹ ਹਮਲੇ ਲਗਾਤਾਰ ਜਾਰੀ ਰਹਿਣਗੇ ਜਿੰਨਾ ਚਿਰ ਇਹ ਸਾਡੇ ਬੰਦੇ ਨਹੀਂ ਛੱਡਦੇ। ਡਿਸਟਰਕਸ਼ਨ ਬਹੁਤ ਹੋਈ ਆ, ਬਹੁਤ ਤਬਾਹੀ ਹੋਈ ਆ। ਪਹਿਲਾਂ ਵੀ ਆਪਾਂ ਜਾਣਦੇ ਹਾਂ ਕਿ ਇਹਦੇ ਨਾਲ ਗਾਜ਼ਾ ਕਿੰਨਾ ਪਹਿਲਾਂ ਤਬਾਹ ਹੋ ਚੁੱਕਿਆ ਔਰ ਹੁਣ ਤੱਕ ਲਗਭਗ ਅਠਤਾਲੀ ਹਜ਼ਾਰ ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਆ। ਘਰ, ਹਸਪਤਾਲ ਤੇ ਸਕੂਲ ਸਾਰਾ ਕੁਝ ਮਤਲਬ ਤਬਾਹ ਹੋ ਕੇ ਤੇ ਉੱਥੇ ਮਲਬਾ ਬਣ ਚੁੱਕਿਆ। ਵਿਸ਼ਵ ਦੇ ਵਿੱਚ ਸ਼ਾਂਤੀ ਕਈ ਪਾਸਿਆਂ ਤੋਂ ਸੀਗੀ, ਇੱਧਰਲੇ ਪਾਸੇ ਆਸ ਸੀ ਕਿ ਉੱਨੀ ਜਨਵਰੀ ਤੋਂ ਬਾਅਦ ਜਦੋਂ ਦੀ ਯੁੱਧ ਰੁਕਿਆ ਹੈ ਥੋੜ੍ਹੀ ਬਹੁਤੀ ਲੋਕਾਂ ਨੂੰ ਰਾਹਤ ਆਏਗੀ, ਪਰ ਲੱਗਦਾ ਨਹੀਂ ਇਹ ਲੜਾਈ ਜਿਹੜੀ ਬੰਦ ਹੋਈ ਸੀ ਇੱਕ ਵਾਰੀ ਫੇਰ ਸ਼ੁਰੂ ਹੋ ਗਈ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਤੇ ਅਦਾਲਤ ਦੇ ਵਿਚਕਾਰ ਇੱਕ ਟਕਰਾਅ ਦਾ ਮਾਹੌਲ ਬਣਿਆ ਆ। ਹਾਲਾਂਕਿ ਅਦਾਲਤ ਦਾ ਆਪਣਾ ਕੰਮ ਹੁੰਦਾ, ਜਿਹੜੇ ਲੀਡਰ ਨੇ ਜਾਂ ਸਰਕਾਰ ਆ ਉਹਦਾ ਆਪਣਾ ਕੰਮ ਹੁੰਦਾ, ਦੋਵਾਂ ਦੇ ਅਧਿਕਾਰ ਖੇਤਰ ਜੁਰਿਸਡਿਕਸ਼ਨਸ ਵੱਖਰੇ ਹੁੰਦੇ, ਉਹਨਾਂ ਦੇ ਵੰਡੇ ਹੁੰਦੇ, ਪਰ ਇੱਥੇ ਗੱਲਬਾਤ ਰੌਲੇ ਵਾਲੀ ਆ। ਇੱਥੇ ਪਤਾ ਨਹੀਂ ਲੱਗ ਰਿਹਾ ਵੀ ਕਿਹਨੇ ਗੱਲ ਮੰਨਣੀ ਆ ਤੇ ਕਿਹਨੇ ਨਹੀਂ ਮੰਨਣੀ। ਹੁਣ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ, ਇਹ ਕੋਰਟ ਦੇ ਨਾਲ ਲੜਾਈ ਲੜ ਰਿਹਾ ਕਾਨੂੰਨੀ ਤੌਰ ਦੇ ਉੱਤੇ, ਤੇ ਇਹ ਕਹਿ ਰਹੇ ਆ ਕਿ ਜਿਹੜੇ ਮਤਲਬ ਉਹਨਾਂ ਨੂੰ ਉਹਨਾਂ ਦੀ ਪਾਵਰ ਨੂੰ ਚੈਲੰਜ ਕਰ ਰਹੇ ਆ ਕਿ ਤੁਸੀਂ ਸਰਕਾਰ ਦੇ ਕੰਮ ਨੂੰ ਰੋਕ ਨਹੀਂ ਸਕਦੇ। ਹੁਣ ਰਾਸ਼ਟਰਪਤੀ ਇੱਕ ਕੰਮ ਕਰਦਾ, ਰਾਸ਼ਟਰਪਤੀ ਕੋਲ ਇੱਕ ਪਾਵਰ ਆ, ਉਹਦੇ ਕੋਲ ਇੱਕ ਅਥਾਰਟੀ ਆ, ਉਹਦਾ ਇੱਕ ਅਧਿਕਾਰ ਖੇਤਰ, ਉਹਦੀ ਜੁਰਿਸਡਿਕਸ਼ਨ ਆ, ਕਿੱਥੇ ਤੱਕ ਉਹ ਕਿਹੜਾ ਫੈਸਲਾ ਕਰ ਸਕਦਾ। ਉਹਨੇ ਵੈਨਜ਼ੂਏਲਾ ਦੇ ਜਿਹੜੇ ਉਹ ਸੀਗੇ ਗੈਂਗ ਇਨਵੋਲਵਮੈਂਟ ਦੇ ਵਿੱਚ ਉਹਨਾਂ ਨੂੰ ਏਲੀਅਨ ਐਨਮੀ ਐਕਟ ਲਾ ਕੇ ਰਾਸ਼ਟਰਪਤੀ ਨੇ ਆਪਣਾ ਹੁਕਮ ਦੇ ਦਿੱਤਾ ਕਿ ਇਹਨਾਂ ਨੂੰ ਵਾਪਸ ਭੇਜ ਦਿਓ, ਭੇਜ ਦਿੱਤੇ। ਅਦਾਲਤ ਨੇ ਫੈਸਲਾ ਦੇ ਦਿੱਤਾ ਕਿ ਨਹੀਂ ਜੀ, ਤੁਸੀਂ ਭੇਜ ਨਹੀਂ ਸਕਦੇ। ਜੇ ਅਦਾਲਤ ਨੇ ਹੀ ਫੈਸਲਾ ਕਰਨਾ ਤਾਂ ਰਾਸ਼ਟਰਪਤੀ ਦੀ ਕੀ ਅਥਾਰਟੀ ਹੋਈ ਫਿਰ? ਰਾਸ਼ਟਰਪਤੀ ਕੋਲ ਇਹਦਾ ਮਤਲਬ ਕੋਈ ਪਾਵਰ ਨਹੀਂ ਹੈ ਜਾਂ ਰਾਸ਼ਟਰਪਤੀ ਨਹੀਂ ਭੇਜ ਸਕਦਾ। ਹੁਣ ਉਹ ਕਹਿੰਦੇ ਜੀ, ਕੱਲ੍ਹ ਵੀ ਆਪਾਂ ਗੱਲ ਕੀਤੀ ਸੀ, ਅਦਾਲਤ ਨੇ ਹੁਕਮ ਦੇ ਦਿੱਤਾ, ਉਹ ਕਹਿੰਦੇ ਜਹਾਜ਼ ਉੱਡ ਗਿਆ ਜੀ, ਸਾਨੂੰ ਨਹੀਂ ਪਤਾ ਲੱਗਿਆ ਤੁਹਾਡੇ ਹੁਕਮਾਂ ਦਾ, ਜਹਾਜ਼ ਉੱਡ ਚੁੱਕਿਆ ਸੀ, ਹੁਣ ਜਹਾਜ਼ ਵਾਪਸ ਨਹੀਂ ਆ ਸਕਦਾ, ਉਹ ਉੱਥੇ ਪਹੁੰਚ ਗਏ ਆ। ਅਦਾਲਤ ਕਹਿੰਦੀ ਆ ਜਾਂ ਵਿੱਚ ਕੁਛ ਜਿਹੜੇ ਬੰਦੇ ਨੇ ਉਹ ਕਹਿੰਦੇ ਆ ਵੀ ਅਸਲ ਦੇ ਵਿੱਚ ਹੁਕਮ ਪਹੁੰਚ ਚੁੱਕਿਆ ਸੀ, ਇਹਨਾਂ ਨੇ ਜਾਣ ਬੁੱਝ ਕੇ ਰਾਸ਼ਟਰਪਤੀ ਤੇ ਜਿਹੜਾ ਟਰੰਪ ਪ੍ਰਸ਼ਾਸਨ ਆ ਇਹਨਾਂ ਨੇ ਉਸ ਹੁਕਮ ਨੂੰ ਇਗਨੋਰ ਕੀਤਾ, ਵੀ ਉਹਨੂੰ ਧਿਆਨ ਨਹੀਂ ਦਿੱਤਾ ਜਾਂ ਇਹਦਾ ਕਹਿ ਲਓ ਉਹਨੂੰ ਮੰਨਿਆ ਨਹੀਂ। ਡੈਪੂਟੇਸ਼ਨ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਮੰਨਿਆ ਨਹੀਂ। ਹੁਣ ਜਿਹੜੇ ਟਰੰਪ ਦੇ ਅਫੀਸ਼ੀਅਲਸ ਇਹ ਕਹਿ ਰਹੇ ਆ ਕਿ ਇਹ ਜਿਹੜਾ ਆਰਡਰ ਸੀ ਇਹ ਵੈਲਿਡ ਹੀ ਨਹੀਂ ਆ, ਰਾਈਟਿੰਗ 'ਚ ਨਹੀਂ ਸੀਗਾ, ਲਿਖਤੀ ਨਹੀਂ ਸੀ, ਜਾਂ ਜਿੱਦਾਂ ਦਿੱਤਾ ਗਿਆ ਉੱਦਾਂ ਨਹੀਂ ਦਿੱਤਾ ਗਿਆ। ਹੁਣ ਇਹ ਆ ਕਿ ਉਹਨਾਂ ਨੇ ਸਤਾਰਾਂ ਸੌ ਅਠਾਨਵੇਂ ਦਾ ਜਿਹੜਾ ਏਲੀਅਨ ਐਨੀਮੀ ਐਕਟ ਸੀਗਾ ਉਹ ਲਾ ਕੇ ਇਹ ਜਿਹੜੇ ਵੈਨਜ਼ੂਏਲੀਅਨ ਸੀਗੇ, ਇਹ ਮਾਈਗ੍ਰੈਂਟਸ, ਇਹਨਾਂ ਨੂੰ ਡਿਪੋਰਟ ਕੀਤਾ ਬਿਨਾਂ ਡਿਊ ਪ੍ਰੋਸੈਸ ਤੋਂ। ਜਿਹੜਾ ਇਹ ਕਰਨ ਦੇ ਲਈ ਹੁਣ ਸਰਕਾਰ ਦੇ ਉੱਤੇ ਜਿਹੜਾ ਪੁਸ਼ਬੈਕ ਆ ਰਿਹਾ, ਜਿਹੜਾ ਜਸਟਿਸ ਡਿਪਾਰਟਮੈਂਟ ਆ, ਉਹਨੇ ਕਿਹਾ ਕਿ ਜਿਹੜਾ ਇਹਨੂੰ ਮਤਲਬ ਰਿਮੂਵ ਕੀਤਾ ਜਾਵੇ ਕੁਛ ਜਿਹੜੇ ਕੋਰਟ ਦੇ ਸਵਾਲ ਆ, ਵੀ ਅਸੀਂ ਤੁਹਾਡੀ ਗੱਲ ਦਾ ਜਵਾਬ ਨਹੀਂ ਦਿੰਦੇ ਕਿਉਂਕਿ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਆ, ਇਸ ਕਰਕੇ ਅਸੀਂ ਜਵਾਬ ਨਹੀਂ ਦਿੰਦੇ। ਜਸਟਿਸ ਡਿਪਾਰਟਮੈਂਟ ਨੇ ਜੱਜ ਦੀ ਜਿਹੜੀ ਉਹ ਰਿਮੂਵਲ ਦੀ ਮੰਗ ਕੀਤੀ ਆ ਤੇ ਉਹ ਕਹਿੰਦੇ ਅਸੀਂ ਤੁਹਾਡੀ ਗੱਲ ਦਾ ਜਵਾਬ ਨਹੀਂ ਦੇਣਾ ਜਿਹੜੇ ਕੁਛ ਕੋਰਟ ਦੇ ਸਵਾਲਾਂ ਦਾ, ਕਿਉਂਕਿ ਇਹ ਰਾਸ਼ਟਰੀ ਸੁਰੱਖਿਆ ਦਾ ਮਾਮਲਾ ਆ। ਰੌਲਾ ਇੰਨਾ ਕਿਹਾ ਕਿ ਬੰਦਿਆਂ ਨੂੰ ਬਾਹਰ ਕੱਢਿਆ ਜਾ ਸਕਦਾ। ਅਦਾਲਤ ਦਾ ਇਹ ਕਹਿਣਾ ਹੈ ਕਿ ਉਹਨੂੰ ਇੱਕ ਪ੍ਰੋਸੈਸ ਦੇ ਵਿੱਚ ਹੀ ਜਾ ਕੇ ਬਾਹਰ ਕੱਢਿਆ ਜਾਊਗਾ। ਜਿਹੜਾ ਕਾਨੂੰਨ ਹੈ, ਤੁਸੀਂ ਫੜੋਗੇ ਬੰਦੇ ਨੂੰ, ਉਹਦੇ ਤੇ ਕਾਰਵਾਈ ਕਰੋਗੇ, ਇੱਦਾਂ ਇੱਦਾਂ ਇੱਦਾਂ, ਉਹਦੇ ਵਿੱਚੋਂ ਫਿਰ ਲਿੰਕ ਦੱਸੋਗੇ ਵੀ ਆਹ ਸੰਬੰਧ ਆ, ਫਿਰ ਉਹਨੂੰ ਭੇਜੋਗੇ। ਰਾਸ਼ਟਰਪਤੀ ਟਰੰਪ ਨੇ ਕੀ ਕੀਤਾ, ਜਿਹੜਾ ਇੱਕ ਪੁਰਾਣਾ ਇਹ ਜਿਹੜਾ ਏਲੀਅਨ ਐਨੀਮੀ ਐਕਟ ਸੀਗਾ, ਉਹ ਐਕਟ ਲੜਾਈ ਦੇ ਦਿਨਾਂ 'ਚ ਬਣਿਆ ਸੀ, ਵਿਸ਼ਵ ਯੁੱਧ ਦੂਜਾ ਜਦੋਂ ਚੱਲਦਾ ਸੀ। ਉਸ ਕਾਨੂੰਨ ਦੇ ਵਿੱਚ ਇਹ ਸੀਗਾ ਕਿ ਰਾਸ਼ਟਰਪਤੀ ਕੋਲੇ ਤਾਕਤ ਆ ਕਿ ਉਹ ਹੁਕਮ ਦੇ ਕੇ ਕਿਸੇ ਬੰਦੇ ਨੂੰ ਵੀ ਬਾਹਰ ਕੱਢ ਸਕਦਾ ਜੇ ਉਸ ਬੰਦੇ ਤੋਂ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋਵੇ। ਵੀ ਇਹਨਾਂ ਨੇ ਉਹ ਵਰਤ ਲਿਆ ਕੱਢ ਕੇ ਤੇ ਵੀ ਇਹ ਜਿਹੜਾ ਮਤਲਬ ਗਲਤ ਆ। ਹੁਣ ਦੇਖਿਆ ਜਾਵੇ ਤੇ ਜਿਹੜਾ ਉਹਨਾਂ ਨੇ ਦਲੀਲ ਦਿੱਤੀ ਜਾ ਰਹੀ ਵੀ ਇਹ ਗਲਤ ਕੀਤਾ ਰਾਸ਼ਟਰਪਤੀ ਟਰੰਪ ਨੇ, ਇਹਨਾਂ ਨੂੰ ਡਿਊ ਪ੍ਰੋਸੈਸ ਦੇ ਵਿੱਚ ਪੈ ਕੇ ਉਹਨਾਂ ਨੂੰ ਕੱਢਣਾ ਚਾਹੀਦਾ ਸੀ, ਕਿਉਂਕਿ ਦੂਜੇ ਕਹਿ ਰਹੇ ਆ ਕਿ ਇਹ ਜਾਣ ਕੇ, ਕਿਉਂਕਿ ਉਸ ਐਕਟ ਦੀ ਵਰਤੋਂ ਕਰਨ ਦੇ ਲਈ ਉਹਨਾਂ ਨੂੰ ਗੈਂਗ ਮੈਂਬਰ ਬਣਾਉਣਾ ਜਾਂ ਉਹਨਾਂ ਦਾ ਇਹ ਕਹਿਣਾ ਜ਼ਰੂਰੀ ਸੀ ਵੀ ਇਹਨਾਂ ਦਾ ਫਲਾਣੇ ਗੈਂਗ ਦੇ ਨਾਲ ਸੰਬੰਧ ਆ, ਉਹਨਾਂ ਦਾ ਗੈਂਗ ਦੇ ਨਾਲ ਸੰਬੰਧ ਦੱਸ ਕੇ ਉਹ ਐਕਟ ਲਾ ਕੇ ਬਾਹਰ ਕੱਢ ਤੇ ਤੇ ਸਮੱਸਿਆ ਹੱਲ ਹੋ ਗਈ। ਅਮਰੀਕਾ ਦੇ ਵਿੱਚ ਕਈ ਵਾਰੀ ਇੱਦਾਂ ਦੀਆਂ ਗੱਲਾਂ ਆਉਂਦੀਆਂ ਜਦੋਂ ਜਿਹੜਾ ਇੱਕ ਪ੍ਰੋਸੈਸ ਆ ਜਾਂ ਉਹਨੂੰ ਕਿਸੇ ਚੀਜ਼ ਨੂੰ ਵਰਤੋਂ ਕੀਤੀ ਜਾਂਦੀ ਉਹਦੇ ਹੋਰ ਤਰੀਕੇ ਦੇ ਨਾਲ। ਇਹ ਹੁਣ ਉਸ ਵੇਲੇ ਦੇ ਰਾਸ਼ਟਰਪਤੀ ਤੇ ਨਿਰਭਰ ਕਰਦਾ। ਜਦੋਂ ਪਿਛਲੀ ਵਾਰੀ ਟਰੰਪ ਸੀਗੇ, ਤੁਹਾਨੂੰ ਯਾਦ ਹੋਊਗਾ ਕਿ ਟਾਈਟਲ ਉਣਤਾਲੀ ਲੱਗਿਆ ਸੀ ਬਾਰਡਰ ਦੇ ਉੱਤੇ। ਹੁਣ ਜਿਹੜਾ ਬੰਦਾ ਅਮਰੀਕਾ ਦੇ ਬਾਰਡਰ ਤੇ ਆ ਗਿਆ, ਉਹਨੂੰ ਵਾਪਸ ਨਹੀਂ ਭੇਜ ਸਕਦੇ ਤੁਸੀਂ। ਅੰਤਰਰਾਸ਼ਟਰੀ ਕਾਨੂੰਨ ਜਾਂ ਅਮਰੀਕਾ ਦਾ ਕਾਨੂੰਨ ਇਹ ਕਹਿੰਦਾ ਆ ਕਿ ਮਨੁੱਖੀ ਅਧਿਕਾਰਾਂ ਦੇ ਤਹਿਤ ਉਸ ਬੰਦੇ ਨੂੰ ਤੁਹਾਨੂੰ ਸ਼ਰਨ ਦੇਣੀ ਪਊਗੀ ਤੇ ਲੋਕ ਆ ਕੇ, ਭਾਵੇਂ ਉਹਦਾ ਕੋਈ ਪਾਸਪੋਰਟ ਕੁਛ ਨਹੀਂ ਪਤਾ, ਆਪਾਂ ਸਾਰੇ ਜਾਣਦੇ ਹਾਂ ਜੋ ਹੁੰਦਾ, ਉਹ ਬਾਰਡਰ ਦੇ ਉੱਤੇ ਆ ਜਾਂਦੇ। ਟਾਈਟਲ ਉਣਤਾਲੀ ਇਹ ਕਹਿੰਦਾ ਕਿ ਤੁਸੀਂ ਕਿਸੇ ਬੰਦੇ ਨੂੰ ਬਾਰਡਰ ਤੋਂ ਵਾਪਸ ਭੇਜ ਸਕਦੇ ਆ ਜੇ ਉਹ ਬੰਦੇ ਦੇ ਦੇਸ਼ 'ਚ ਆਉਣ ਨਾਲ ਬਿਮਾਰੀ ਫੈਲ ਸਕਦੀ ਆ। ਹੁਣ ਇਹਨਾਂ ਨੇ ਉਹ ਲਾ ਕੇ ਕਿ ਕਿਉਂਕਿ ਇਹਨਾਂ ਦੇ ਆਉਣ ਨਾਲ ਕੋਵਿਡ ਫੈਲਦਾ, ਉੱਥੇ ਰੋਕ ਦਿਓ। ਕੋਵਿਡ ਖਤਮ ਹੋਣ ਤੋਂ ਬਾਅਦ ਵੀ ਕਿੰਨਾ ਚਿਰ ਬਾਈਡਨ ਐਡਮਿਨਿਸਟ੍ਰੇਸ਼ਨ 'ਚ ਵੀ ਉਸੇ ਤਰ੍ਹਾਂ ਚੱਲੀ ਗਿਆ ਟਾਈਟਲ ਉਣਤਾਲੀ। ਲਗਭਗ ਉੱਦਾਂ ਦੀ ਗੱਲ ਹੁਣ ਇੱਥੇ ਹੋਈ ਆ ਕਿ ਕਾਨੂੰਨ ਪੁਰਾਣਾ ਆ ਪਰ ਇਹਦੀ ਵਰਤੋਂ ਕਰ ਲਈ ਗਈ ਆ, ਅਦਾਲਤ ਇਹਦੇ ਉਲਟ ਬੋਲ ਰਹੀ ਆ ਤੇ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਹੁਤ ਪਾਈਆਂ, ਖਾਸ ਤੌਰ ਤੇ ਟਰੰਪ ਦੀ ਟੀਮ ਨੇ ਪ੍ਰਮੋਟ ਬਹੁਤ ਕੀਤੀਆਂ ਉਹ ਡੈਪੂਟੇਸ਼ਨ ਦੀਆਂ ਕਿ ਕਿੱਦਾਂ ਉਹਨਾਂ ਨੂੰ ਲੈ ਕੇ ਗਏ ਆ ਤੇ ਜੋ ਕੁਝ ਉਹਨਾਂ ਦੇ ਨਾਲ ਕੀਤਾ ਆ। ਸੋ ਹੁਣ ਇਹ ਨਹੀਂ ਪਤਾ ਲੱਗ ਰਿਹਾ ਕਿ ਅਦਾਲਤ ਦੇ ਹੁਕਮ ਨੂੰ ਮੰਨਣਾ ਪੈਣਾ ਸੀ, ਨਹੀਂ ਮੰਨਿਆ ਇਹਨਾਂ ਨੇ, ਜੇ ਨਹੀਂ ਮੰਨਿਆ ਤਾਂ ਹੁਣ ਕੀ ਹੋਊਗਾ? ਕੀ ਰਾਸ਼ਟਰਪਤੀ ਦੇ ਹੁਕਮਾਂ ਨੂੰ ਕੋਈ ਜੱਜ ਰੋਕ ਸਕਦਾ ਹੈ ਆਪਣੇ ਪੱਧਰ ਦੇ ਉੱਤੇ? ਤੇ ਜਿਹੜੇ ਅਸਲ ਦੇ ਵਿੱਚ ਰਾਸ਼ਟਰਪਤੀ ਟਰੰਪ ਦੀ ਇਹ ਪਾਲਿਸੀ ਇੱਕ ਹੈਗੀ ਜਾਂ ਉਹਨਾਂ ਦੀ ਇੱਛਾ ਆ ਕਿ ਜਿਹੜਾ ਜਿਹੜਾ ਕੋਰਟ ਸਿਸਟਮ ਆ, ਇਹਦੇ ਕੋਲ ਬਹੁਤ ਜ਼ਿਆਦਾ ਤਾਕਤ ਨਾ ਹੋਵੇ। ਵੀ ਜਿਹੜਾ ਕਈ ਵਾਰੀ ਉਹਨਾਂ ਨੇ ਇਹਨਾਂ ਨੂੰ ਰੋਕਿਆ ਪਹਿਲਾਂ ਵੀ ਇਹਨਾਂ ਦੇ ਕੋਲ ਅਸਲ ਦੇ ਵਿੱਚ ਨਹੀਂ ਹੋਣਾ ਚਾਹੀਦਾ, ਜਿਹੜੇ ਜਿਹੜੀ ਅਦਾਲਤ ਆ ਉਹ ਡੈਪੂਟੇਸ਼ਨ ਜਾਂ ਦੂਜੇ ਜਿਹੜੇ ਫੰਡਿੰਗ ਦੇ ਡਿਸੀਜਨ ਆ ਉਹ ਨਾ ਰੋਕੇ। ਜੱਜ ਜੱਜਾਂ ਨੇ ਕਈ ਵਾਰੀ ਰੋਕਿਆ ਹੁਕਮ ਇਹਨਾਂ ਦੇ ਨਾਲ, ਜਦੋਂ ਕਿੰਨੀ ਵਾਰੀ ਆਹ ਚਾਹੇ ਬਰਥ ਰਾਈਟ ਸਿਟੀਜ਼ਨਸ਼ਿਪ ਵਾਲਾ ਮਾਮਲਾ ਸੀ, ਚਾਹੇ ਫੈਡਰਲ ਵਰਕਰ ਨੂੰ ਕੱਢਣਾ ਸੀ, ਅਦਾਲਤ ਉੱਥੇ ਆ ਕੇ ਇਹਨਾਂ ਦੇ ਹੁਕਮ ਨੂੰ ਰੋਕਦੀ ਆ। ਟਰੰਪ ਚਾਹੁੰਦੇ ਆ ਕਿ ਇਹਨਾਂ ਦੇ ਐਡਮਿਨਿਸਟ੍ਰੇਸ਼ਨ ਕੋਲੇ ਜ਼ਿਆਦਾ ਪਾਵਰ ਹੋਵੇ ਤੇ ਜੱਜ ਜਿਹੜੇ ਆ ਉਹ ਆਪਣਾ ਫੈਸਲਾ ਲੈ ਕੇ ਰਾਸ਼ਟਰਪਤੀ ਦੀ ਕਿਸੇ ਵੀ ਕਾਰਵਾਈ ਨੂੰ ਰੋਕ ਨਾ ਸਕਣ। ਹੁਣ ਇਹ ਡਿਬੇਟ ਆ, ਇਸ ਵੇਲੇ ਰੌਲਾ ਆ, ਦੇਖੋ ਕਿੱਧਰ ਨੂੰ ਗੱਲਬਾਤ ਜਾਂਦੀ ਹੈ। ਅਗਲੀ ਗੱਲਬਾਤ ਦੋਸਤੋ, ਰਾਸ਼ਟਰਪਤੀ ਟਰੰਪ ਨੇ ਕਈ ਹਜ਼ਾਰਾਂ ਵਰਕਰ ਕੱਢ ਦਿੱਤੇ, ਉਹਦੇ ਵਿੱਚੋਂ ਘੱਟੋ ਘੱਟ ਚੌਵੀ ਹਜ਼ਾਰ ਬੰਦਾ ਇਹਨਾਂ ਨੇ ਫੈਡਰਲ ਪ੍ਰੋਬੇਸ਼ਨਰੀ EMPLOYEE ਕੱਢ ਦਿੱਤੇ, ਜਿਹੜਾ ਉਹਨਾਂ ਦਾ ਪਾਰਟ ਆਫ the plan ਸੀ ਸਰਕਾਰ ਦੇ ਸਟਾਫ ਨੂੰ ਘਟਾਉਣ ਦੇ ਮਾਮਲੇ ਦੇ ਵਿੱਚ। ਕੋਰਟ ਨੇ ਕਿਹਾ ਵੀ ਇਹ ਜਿਹੜੀ ਫਾਇਰਿੰਗ ਆ ਗੈਰ ਕਾਨੂੰਨੀ ਆ, ਤੁਸੀਂ ਗਲਤ ਫਾਇਰ ਕੀਤਾ। ਫਿਰ ਉਹੀ ਗੱਲ ਆ ਕਿ ਅਦਾਲਤ ਕਹਿੰਦੇ ਆ ਕਿ ਤੁਸੀਂ ਇਹਨੂੰ ਗਲਤ ਕੀਤਾ। ਜਿਹੜੇ ਮੈਰੀਲੈਂਡ ਦੇ ਵਿੱਚ ਤੇ ਕੈਲੀਫੋਰਨੀਆ ਦੇ ਵਿੱਚ ਜੱਜਾਂ ਨੇ ਇਹ ਫੈਸਲਾ ਦਿੱਤਾ ਵੀ ਇਹ ਟਰਮੀਨੇਸ਼ਨ ਗਲਤ ਆ, ਕਿਸੇ ਬੰਦੇ ਨੂੰ ਕੱਢਣ ਦੇ ਲਈ ਕੋਈ ਕਾਰਨ ਚਾਹੀਦਾ। ਇਹਦਾ ਮਤਲਬ ਇਹ ਨਹੀਂ ਤੁਸੀਂ ਮਰਜ਼ੀ ਨਾਲ ਕੱਢ ਸਕਦੇ ਉਹਨਾਂ ਨੂੰ, ਕਿਉਂਕਿ ਉਹ ਕੰਮ ਨਹੀਂ ਕਰਦੇ, ਉਹਨਾਂ ਦੀ ਲੋੜ ਨਹੀਂ, ਜਾਂ ਕੀ ਉਹਨਾਂ ਨੇ ਗਲਤ ਕੀਤਾ, ਉਸ ਪ੍ਰੋਸੈਸ ਦੇ ਵਿੱਚੋਂ ਜਾ ਕੇ ਤੁਸੀਂ ਉਹਨਾਂ ਨੂੰ ਕੱਢ ਸਕਦੇ ਆ। ਇੱਦਾਂ ਨਹੀਂ ਇੱਕ ਅੱਧੇ ਬੰਦੇ ਨੂੰ ਤਾਂ ਹੋ ਸਕਦਾ, ਪਰ ਚੌਵੀ ਹਜ਼ਾਰ ਬੰਦਾ ਇਕੱਠੇ ਦਾ ਇਕੱਠਾ ਹੀ ਕੱਢ ਦਿਓ ਤੇ ਇਹ ਨਹੀਂ ਸੰਭਵ। ਉਹ ਕਹਿੰਦੇ ਵੀ ਇਹ ਅਨਫੇਅਰ ਆ ਤੇ ਤੁਸੀਂ ਜਿਹੜੀ ਫੈਡਰਲ ਇੰਪਲੋਇਮੈਂਟ ਲਾ ਆ ਉਹਨੂੰ ਵਾਇਓਲੇਟ ਕੀਤਾ ਆ। ਹੁਣ ਵਰਕਰ ਜਿਹੜੇ ਨੇ ਉਹ ਕਹਿੰਦੇ ਇਹਨਾਂ ਨੂੰ ਦੁਬਾਰਾ ਰੱਖੋ, ਜਿਹੜਾ ਚੌਵੀ ਹਜ਼ਾਰ ਕੱਢਿਆ ਨੂੰ ਵਾਪਸ ਰੱਖੋ। ਕੋਰਟ ਨੇ, ਅਦਾਲਤ ਨੇ ਹੁਕਮ ਦੇ ਦਿੱਤਾ ਸਰਕਾਰ ਨੂੰ ਕਿ ਉਹ ਵਾਪਸ ਜੌਬਸ ਉਹਨਾਂ ਨੂੰ ਆਫਰ ਕਰੇ ਜਿਹੜੇ ਫਾਇਰ ਕੀਤੇ ਸੀ, ਤੇ ਜਾਂ ਉਹਨਾਂ ਨੂੰ ਫੁੱਲੀ ਰੀਇਨਸਟੇਟ ਕਰੇ ਜਾਂ ਉਹਨਾਂ ਨੂੰ ਪੇਡ ਲੀਵ ਦੇ ਉੱਤੇ, ਜਾਂ ਤਾਂ ਉਹਨਾਂ ਨੂੰ ਰੱਖ ਲਓ, ਉਹਨਾਂ ਤੋਂ ਕੰਮ ਕਰਾਓ, ਕੰਮ ਨਹੀਂ ਕਰਾਉਣਾ ਉਹਨਾਂ ਨੂੰ ਤਨਖਾਹ ਦਿਓ, ਛੁੱਟੀ ਤੇ ਭੇਜ ਦਿਓ, ਬਾਅਦ ਚ ਦੇਖਾਂਗੇ ਇਹਨਾਂ ਦਾ ਕੀ ਕਰਨਾ। ਸਟੇਟਾਂ ਦੇ ਵਿੱਚ ਜਿਹੜੀਆਂ ਕਈ ਥਾਵਾਂ ਦੇ ਉੱਤੇ ਇਹ ਹੋਇਆ ਕਿ ਵੀਹ ਡੈਮੋਕ੍ਰੈਟਿਕ ਸਟੇਟਸ ਦੇ ਅਟਾਰਨੀ ਜਨਰਲ ਨੇ ਸੂ ਕੀਤਾ। ਦਲੀਲ ਉਹਨਾਂ ਨੇ ਇਹ ਦਿੱਤੀ ਆ ਕਿ ਜਿਹੜੀ ਮਾਸ ਲੇ ਆਫ ਆ ਇਹ ਕਾਹਲੀ ਚ ਕੀਤੀ ਆ, ਪੁੱਛਿਆ ਕਿ ਅੱਛਾ ਨਹੀਂ ਕਿਸੇ ਨੂੰ ਕਰ ਦਿੱਤੀ, ਇਹਦੇ ਚ ਟਰਾਂਸਪੇਰੈਂਸੀ ਹੈ ਨਹੀਂ, ਪਾਰਦਰਸ਼ਤਾ ਨਹੀਂ, ਮਤਲਬ ਕੀ ਆ ਕਿ ਦੱਸਿਆ ਨਹੀਂ ਕਿਉਂ ਕੱਢੇ ਆ। ਦੂਜਾ ਇਹ ਕਹਿੰਦੇ ਆ ਕਿ ਜਿਹੜੀ ਉਹਨਾਂ ਸਟੇਟ ਦਾ ਜਿਹੜਾ ਉਸ ਰਾਜ ਦਾ ਅਰਥਚਾਰਾ ਆ ਸਾਰੇ ਦਾ ਸਾਰਾ ਡਗਮਗਾ ਗਿਆ। ਜਿਹੜੇ ਟਰੰਪ ਪ੍ਰਸ਼ਾਸਨ ਦੇ ਬੰਦੇ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਟਾਲਣਾ ਚਾਹੁੰਦੇ ਵੀ ਅਸੀਂ ਇਹ ਨਹੀਂ ਰੱਖਣੇ। ਜਸਟਿਸ ਡਿਪਾਰਟਮੈਂਟ ਨੇ ਅਪੀਲ ਕੀਤੀ ਆ ਕੋਰਟ ਆਰਡਰ ਦੇ ਉੱਤੇ ਤੇ ਰਿਕੁਐਸਟ ਇਹ ਕੀਤੀ ਆ ਕਿ ਇਹ ਜਿਹੜੀ ਰੀਹਾਇਰਿੰਗ ਪ੍ਰੋਸੈਸ ਆ, ਕੱਢਿਓ ਬੰਦੇ ਦੁਬਾਰਾ ਰੱਖੇ ਜਾ ਰਹੇ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਐਮਰਜੈਂਸੀ ਲਈ ਰੋਕ ਦਿੱਤਾ ਜਾਵੇ।
ਕੋਰਟ ਨੇ ਇਹ ਆਰਡਰ ਰਿਜੈਕਟ ਕਰ ਦਿੱਤੇ ਆ। ਇਹ ਅਪੀਲ ਕੋਰਟ ਨੇ ਇਹਨਾਂ ਨੂੰ ਕੀਤੀ ਕਿ ਅਸੀਂ ਜਿਹੜੀ ਰੀਇਨਸਟੇਟਮੈਂਟ ਹੈ ਇਹਨੂੰ ਰੋਕ ਨਹੀਂ ਸਕਦੇ। ਤੇ ਹੁਣ ਸਿੱਧੇ ਤੌਰ ਤੇ ਉਹਨਾਂ ਨੇ ਜ਼ਬਰਦਸਤੀ ਟਰੰਪ ਪ੍ਰਸ਼ਾਸਨ ਨੂੰ ਕਿਹਾ ਕਿ ਜੋ ਅਸੀਂ ਕਹਿੰਦੇ ਉਹ ਕਰੋ, ਤੇ ਦੂਜਾ ਹੈਗਾ ਕਿ ਨਹੀਂ ਤਾਂ ਜਿਹੜੀਆਂ ਲੀਗਲ ਪੈਨਲਟੀਜ਼ ਨੇ ਉਹਦਾ ਰਿਸਕ ਫਿਰ ਤੁਹਾਡਾ ਹੈ। ਹੁਣ ਜਿਹੜੀ ਫਾਇਰਿੰਗ ਕੀਤੀ ਗਈ ਹੈ, ਕਈ ਏਜੰਸੀਆਂ ਨੂੰ ਟਾਰਗੇਟ ਕੀਤਾ, ਜਿਹੜੇ ਅਠਾਰਾਂ ਫੈਡਰਲ ਏਜੰਸੀਆਂ, ਜਿਹਦੇ 'ਚ ਐਜੂਕੇਸ਼ਨ ਵੀ ਹੈ, ਜਿਹਦੇ 'ਚ ਡਿਫੈਂਸ ਵੀ ਹੈ, ਜਿਹਦੇ 'ਚ ਟ੍ਰੈਜਰੀ ਵੀ ਹੈ, ਜਿਹਦੇ 'ਚ ਵੈਟਰਨ ਅਫੇਅਰ ਵੀ ਹੈ ਤੇ ਹੋਰ ਵੀ ਬਹੁਤ ਸਾਰੇ ਨੇ। ਸੋ ਲੀਗਲ ਚੈਲੰਜਸ ਰਾਸ਼ਟਰਪਤੀ ਟਰੰਪ ਦੇ ਲਈ ਇਸ ਵੇਲੇ ਵੱਧ ਰਹੇ ਆ। ਜਿਹੜਾ ਕਈ ਇਹ ਇੱਕ ਕੇਸ ਆ ਜਿਹੜਾ ਨੇ ਉੱਤੇ ਲਾ ਸੂਟ ਆ, ਪਹਿਲਾਂ ਵੀ ਕਈ ਹੋਏ ਆ, ਜਿਹਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਦੇ ਮਾਮਲੇ ਦੇ ਉੱਤੇ ਜਾਂ ਜਿਹੜੀਆਂ ਪ੍ਰੈਜ਼ੀਡੈਂਸ਼ੀਅਲ ਪਾਵਰਸ ਆ ਉਹਦੇ ਉੱਤੇ ਵੀ ਇਸ ਵੇਲੇ ਗੱਲਬਾਤ ਚੱਲ ਰਹੀ ਆ। ਸੋ ਹੁਣ ਦੇਖੋ ਇਹਦਾ ਕੀ ਫੈਸਲਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਉਂਦਾ ਹੈ। ਇੱਕ ਮਿਡਵਾਈਫ ਨੂੰ ਗ੍ਰਿਫਤਾਰ ਕੀਤਾ ਗਿਆ ਗੈਰ ਕਾਨੂੰਨੀ ਅਬੋਰਸ਼ਨ ਕਰਨ ਦੇ ਦੋਸ਼ਾਂ ਤਹਿਤ ਟੈਕਸਸ ਦੇ ਵਿੱਚ। ਟੈਕਸਸ ਦੀ ਮਿਡਵਾਈਫ ਮਾਰੀਆ ਰੋਜਸ ਇਹਦਾ ਨਾਂ ਦੱਸਦੇ ਆ। ਇਹਨੂੰ ਇਹਨਾਂ ਨੇ ਅਰੈਸਟ ਕੀਤਾ ਤੇ ਇਹ ਕਿਹਾ ਵੀ ਇਹ ਗੈਰ ਕਾਨੂੰਨੀ ਤੌਰ ਤੇ ਅਬੋਰਸ਼ਨ ਕਰਦੀ ਸੀ। ਦੂਜਾ, ਕਈ ਤਰ੍ਹਾਂ ਦੀਆਂ ਦਵਾਈਆਂ ਵੀ ਦਿੰਦੀ ਹੈ, ਮੈਡੀਸਨ ਦੀ ਪ੍ਰੈਕਟਿਸ ਕਰਦੀ ਹੈ, ਲਾਇਸੈਂਸ ਇਹਦੇ ਕੋਲੇ ਕੋਈ ਨਹੀਂ। ਹੁਣ ਟੈਕਸਸ ਦੇ ਵਿੱਚ ਅਬੋਰਸ਼ਨ ਤੇ ਪਾਬੰਦੀ ਆਪਾਂ ਜਾਣਦੇ ਆ, ਔਰ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਬੰਦੇ ਨੂੰ ਕ੍ਰਿਮੀਨਲੀ ਚਾਰਜ ਕੀਤਾ ਹੋਵੇ ਟੈਕਸਸ ਦੇ ਵਿੱਚ ਅਬੋਰਸ਼ਨ ਲਾ ਦੇ ਤਹਿਤ। ਜਦੋਂ ਪਹਿਲਾਂ ਕੀਤਾ ਗਿਆ ਕਈਆਂ ਨੂੰ, ਪਰ ਵੀਹ ਸੌ ਬਾਈ ਦੇ ਵਿੱਚ ਜਦੋਂ ਰੋ ਵਰਸਸ ਵੇਡ ਮਾਮਲਾ ਓਵਰਟਰਨ ਹੋਇਆ ਸੀਗਾ, ਬਹੁਤ ਰੌਲਾ ਪਿਆ ਸੀ, ਉਸ ਵੇਲੇ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਟੈਕਸਸ ਵਿੱਚ ਕਿਸੇ ਨੂੰ ਅਬੋਰਸ਼ਨ ਦੇ ਲਈ ਚਾਰਜ ਕੀਤਾ, ਕ੍ਰਿਮੀਨਲੀ ਚਾਰਜ ਕੀਤਾ ਗਿਆ ਹੋਵੇ। ਹੁਣ ਉਹਨੇ ਬੰਦੇ ਵੀ ਰੱਖਿਆ ਮੂਹਰੇ, ਕਹਿੰਦੇ ਇਸ ਔਰਤ ਨੇ, ਉਹਦੇ EMPLOYEE ਹੈਗੇ ਆ ਤੇ ਉਹਨਾਂ ਨੂੰ ਵੀ ਚਾਰਜ ਕੀਤਾ ਗਿਆ। ਉਹਦੇ ਕੋਲੇ ਟੈਕਸਸ ਦਾ ਮੈਡੀਕਲ ਲਾਇਸੈਂਸ ਹੈ ਨਹੀਂ, ਤੇ ਜਿਹੜੇ ਅਦਾਲਤ ਦੇ ਕਾਗਜ਼ ਪੱਤਰ ਆ ਉਹ ਦੱਸਦੇ ਕਿ ਇਹਦੇ ਕੋਲੇ ਲਾਇਸੈਂਸ ਹੈ ਨਹੀਂਗਾ। ਹੁਣ ਇਹਨੇ ਕਹਿੰਦੇ ਕਿ ਆਪਰੇਟ ਕੀਤਾ ਚਾਰ ਹੈਲਥ ਕਲੀਨਿਕਸ ਦੇ ਵਿੱਚ, ਚਾਰ ਹੈਲਥ ਕਲੀਨਿਕਸ ਇਹਦੇ ਵਿੱਚ ਇਨਵੋਲਵਡ ਆ, ਜਿੱਥੇ ਅਨਲਾਇਸੈਂਸਡ ਵਰਕਰ ਆਪਣੇ ਆਪ ਨੂੰ ਮੈਡੀਕਲ ਪ੍ਰੋਫੈਸ਼ਨਲ ਦੱਸਦੇ ਆ ਵੀ ਡਾਕਟਰ ਆ ਅਸੀਂ, ਤੇ ਉਹ ਕੰਮਕਾਰ ਕਰੀ ਜਾਂਦੇ ਆ। ਜਿਹੜੀ ਇਹ ਔਰਤ ਆ ਉਹ ਕਹਿੰਦੀ ਵੀ ਮੈਂ ਸਰਟੀਫਾਈਡ ਮਿਡਵਾਈਫ ਆ ਤੇ ਮੈਂ ਆਬਸਟ੍ਰੀਸ਼ੀਅਨ ਆ, ਸਾਬਕਾ ਆਬਸਟ੍ਰੀਸ਼ੀਅਨ ਆ ਪੇਰੂ ਤੋਂ, ਵੀ ਮੈਂ ਇਹ ਕੰਮ ਪੇਰੂ 'ਚ ਆਪਣੇ ਦੇਸ਼ ਦੇ ਵਿੱਚ ਕਰਦੀ ਸੀ। ਬੱਚੇ ਮੈਂ ਉਹ ਕਹਿੰਦੀ ਟੈਕਸਸ ਦੇ ਵਿੱਚ ਡਿਲੀਵਰ ਕਰ ਰਹੀ ਹਾਂ ਵੀਹ ਸੌ ਅਠਾਰਾਂ ਤੋਂ, ਜਣੇਪੇ ਦੇ ਵਿੱਚ ਮਦਦ ਕਰਦੀ ਹਾਂ। ਜਿਹੜੇ ਉਹਦੇ ਸੱਜਣ ਮਿੱਤਰ ਨੇ ਜਾਂ ਉਹਦੇ ਦੋਸਤ ਨੇ ਉਹ ਹੈਰਾਨ ਨੇ ਵੀ ਇਹਨੂੰ ਕ੍ਰਿਮੀਨਲੀ ਚਾਰਜ ਵੀ ਕਰ ਦਿੱਤਾ ਗਿਆ। ਹੁਣ ਰੌਲਾ ਇਹ ਆ ਕਿ ਟੈਕਸਸ ਦੇ ਵਿੱਚ ਅਬੋਰਸ਼ਨ ਲਾ ਬਹੁਤ ਸਖਤ ਆ। ਅਮਰੀਕਾ ਦੀਆਂ ਸਾਰੀਆਂ ਸਟੇਟਾਂ ਵਿੱਚ ਅਬੋਰਸ਼ਨ ਦੇ ਲਾ ਵੱਖਰੇ ਆ। ਇੱਕ ਸਟੇਟ ਅਲਾਓ ਕਰਦੀ ਆ, ਇੱਕ ਸਟੇਟ ਇੰਨੇ ਹਫ਼ਤਿਆਂ ਤੱਕ ਅਲਾਓ ਕਰਦੀ ਆ, ਇੱਕ ਸਟੇਟ ਬਿਲਕੁਲ ਅਲਾਓ ਨਹੀਂ ਕਰਦੀ।
ਟੈਕਸਸ ਦੇ ਵਿੱਚ ਅਬੋਰਸ਼ਨ ਕਰਨ ਦਾ ਮਤਲਬ ਇਹ ਆ ਕਿ ਲੱਖ ਡਾਲਰ ਜੁਰਮਾਨਾ ਹੋ ਸਕਦਾ ਤੇ ਉਮਰ ਕੈਦ ਹੋ ਸਕਦੀ ਆ ਇਸ ਤਰ੍ਹਾਂ ਕਰਨ ਦੇ ਨਾਲ, ਜਿਹੜੀ ਕਿ ਇਸ ਮਿਡਵਾਈਫ ਨੂੰ ਵੀ ਹੋ ਸਕਦੀ ਆ। ਸੋ ਹੁਣ ਇਹਨਾਂ ਨੇ ਦੱਸਿਆ ਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਦੇ ਇੱਕ ਦੋਸਤ ਨੂੰ ਵੀ ਗਨ ਪੁਆਇੰਟ ਦੇ ਉੱਤੇ, ਤੇ ਜਿਹੜਾ ਵੀ ਉਹ ਕਹਿੰਦੇ ਸਾਨੂੰ ਚਾਰਜ ਕੀਤਾ ਇਹਨਾਂ ਨੇ ਮੈਡੀਕੇਟ ਮੈਡੀਕੇਡ ਫਰਾਡ ਦੇ ਲਈ ਤੇ ਬਿਨਾਂ ਲਾਇਸੈਂਸ ਤੋਂ ਉੱਥੇ ਪ੍ਰੈਕਟਿਸ ਕਰਨ ਦੇ ਲਈ। ਦੇਖੋ ਇਹਦਾ ਮਾਮਲੇ ਦੇ ਵਿੱਚ ਕੀ ਬਣੂਗਾ। ਕਿਹਾ ਜਾ ਰਿਹਾ ਕਿ ਹੁਣ ਜਿਹੜੇ ਆਲੋਚਕ ਨੇ ਉਹ ਇਹ ਕਹਿੰਦੇ ਵੀ ਜਾਣ ਬੁੱਝ ਕੇ ਟੈਕਸਸ ਦੇ ਵਿੱਚ ਇਹਨਾਂ ਪ੍ਰੋਵਾਈਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜੇ ਰਿਪਰੋਡਕਟਿਵ ਰਾਈਟ ਐਡਵੋਕੇਟਸ ਨੇ, ਜਿਹੜਾ ਇੱਕ ਬਹੁਤ ਵੱਡਾ ਅਮਰੀਕਾ ਦਾ ਹਿੱਸਾ ਆ, ਜਿਹੜਾ ਇਹ ਕਹਿੰਦਾ ਆ ਕਿ ਅਬੋਰਸ਼ਨ ਹੋਣਾ ਚਾਹੀਦਾ, ਜਾਇਜ਼ ਹੋਣਾ ਚਾਹੀਦਾ, ਉਹ ਇਸ ਮਾਮਲੇ ਦੇ ਵਿੱਚ ਇਹ ਕਹਿ ਰਹੇ ਕਿ ਜਾਣਬੁੱਝ ਕੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਆ। ਥੋੜ੍ਹਾ ਚਿਰ ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ, ਨਿਊਯਾਰਕ ਦੇ ਵਿੱਚ ਡਾਕਟਰ ਨੂੰ ਲੱਖ ਡਾਲਰ ਜੁਰਮਾਨਾ ਕੀਤਾ ਕਿਉਂਕਿ ਉਹਨੇ ਅਬੋਰਸ਼ਨ ਟੈਕਸਸ ਦੀ ਇੱਕ ਔਰਤ ਨੂੰ ਅਬੋਰਸ਼ਨ ਪਿਲ ਜਿਹੜੀ ਆ ਉਹ ਦੇ ਦਿੱਤੀ ਸੀ। ਅਗਲੀ ਗੱਲਬਾਤ ਦੋਸਤੋ, ਇੱਕ ਮੈਡੂਸਾ ਰੈਂਸਮਵੇਅਰ ਆ, ਮਤਲਬ ਇੱਕ ਵਾਇਰਸ ਆ ਜਾਂ ਇਦਾਂ ਕਹਿ ਲਓ ਇੱਕ ਹਾਈਜੈਕ ਕਰਨ ਦਾ, ਤੁਹਾਡਾ ਹੈਕ ਕਰਨ ਦਾ ਨਵਾਂ ਤਰੀਕਾ ਆ ਕੰਪਿਊਟਰ ਨੂੰ। ਬਹੁਤ ਹੀ ਖਤਰਨਾਕ ਰੈਂਸਮਵੇਅਰ ਜਿਹਨੂੰ ਮੈਡੂਸਾ ਕਿਹਾ ਜਾ ਰਿਹਾ ਆ, ਉਹ ਇਸ ਵੇਲੇ ਬਹੁਤ ਜ਼ਿਆਦਾ ਉਹਦੀ ਵਰਤੋਂ ਹੋ ਰਹੀ ਆ। ਆਰਗੇਨਾਈਜੇਸ਼ਨਸ ਦੇ ਉੱਤੇ ਵੀ ਅਟੈਕ ਕੀਤੇ ਜਾ ਰਹੇ ਆ ਤੇ ਇੰਡੀਵਿਜੂਅਲਸ ਦੇ ਉੱਤੇ ਵੀ ਅਟੈਕ ਕੀਤੇ ਜਾ ਰਹੇ ਆ, ਉਹਨਾਂ ਦਾ ਬਹੁਤ ਸੈਂਸਿਟਿਵ ਡਾਟਾ ਚੋਰੀ ਕਰਨ ਦੇ ਲਈ। ਤੇ ਉਹ ਤੋਂ ਬਾਅਦ ਫਿਰ ਉਹ ਪੈਸੇ ਮੰਗਦੇ ਆ, ਪੈਸੇ ਉਹ ਲੱਖ ਡਾਲਰ ਵੀ ਮੰਗਦੇ ਆ, ਹਿਸਾਬ ਦੇ ਨਾਲ ਬੰਦਾ ਦੇਖ ਲੈਂਦੇ ਜੇ ਕੰਪਨੀ ਦੇਖ ਲੈਂਦੇ ਤੇ ਪੰਦਰਾਂ ਮਿਲੀਅਨ ਡਾਲਰ ਵੀ ਉਹ ਮੰਗਦੇ ਆ। ਰੈਂਸਮਵੇਅਰ ਕੀ ਹੈ ਕਿ ਅਟੈਕ ਕਰ ਦਿੰਦੇ ਆ ਇਹ ਉਹਦੇ ਉੱਤੇ, ਵਾਇਰਸ ਉਹਦੇ ਉੱਤੇ, ਸਿਸਟਮ ਦੇ ਉੱਤੇ, ਤੁਹਾਡੇ ਕੰਪਿਊਟਰ ਦੇ ਉੱਤੇ। ਔਰ ਇਹ ਕਰਦੇ ਕਿੱਦਾਂ, ਕਹਿੰਦੇ ਈਮੇਲ ਆਉਂਦੀ ਆ ਇੱਕ, ਖਾਸ ਕਰ ਜਿਹੜੇ ਆਊਟਲੁੱਕ ਜਾਂ ਜੀਮੇਲ ਵਰਤਦੇ ਆ ਉਹਨਾਂ ਨੂੰ ਵੀ ਕਿਹਾ ਗਿਆ ਵੀ ਤੁਸੀਂ ਧਿਆਨ ਰੱਖੋ। ਐਫ ਬੀ ਆਈ ਨੇ ਇਹ ਵਾਰਨਿੰਗ ਦਿੱਤੀ ਆ, ਤੁਹਾਨੂੰ ਈਮੇਲ ਆਊਗੀ, ਉਹ ਈਮੇਲ ਇੱਦਾਂ ਲੱਗੂਗਾ ਵੀ ਜਿੱਦਾਂ ਤੁਹਾਡੇ ਬੌਸ ਦੀ ਈਮੇਲ ਆ ਜਾਂ ਇੱਦਾਂ ਲੱਗੂਗਾ ਕਿ ਤੁਹਾਡੇ ਨਾਲ ਦੇ ਕੋਵਰਕਰ ਦੀ ਈਮੇਲ ਆ। ਤੁਸੀਂ ਉਹ ਈਮੇਲ ਖੋਲ੍ਹਦੇ ਆ, ਖੋਲ੍ਹਣ ਤੋਂ ਬਾਅਦ ਜਿਹੜਾ ਲਿੰਕ ਨੂੰ ਕਲਿੱਕ ਕਰਕੇ ਖੋਲ੍ਹਦੇ ਆ, ਉਹਦੇ ਤੋਂ ਬਾਅਦ ਤੁਹਾਡਾ ਸਾਰਾ ਡਾਟਾ ਉਹਨਾਂ ਦੇ ਹੱਥਾਂ 'ਚ ਆ ਜਾਂਦਾ, ਚਾਹੇ ਤੁਹਾਡਾ ਫੋਨ ਆ ਤੇ ਚਾਹੇ ਕੰਪਿਊਟਰ ਆ। ਹੁਣ ਤੁਹਾਡੇ ਫੋਨ 'ਚ ਤੁਹਾਡੀ ਸਾਰੀ ਜਾਣਕਾਰੀ ਆ, ਤੁਹਾਡੇ ਬੈਂਕ ਅਕਾਊਂਟ, ਤੁਹਾਡਾ ਕੰਪਿਊਟਰ, ਵੱਡੀਆਂ ਆਰਗੇਨਾਈਜੇਸ਼ਨ ਦੇ ਵਿੱਚ ਡਾਟਾ ਕਿੰਨਾ ਹੁੰਦਾ। ਜਦੋਂ ਉਹਨਾਂ ਦੇ ਕੋਲ ਆ ਗਿਆ ਫਿਰ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਤਾਂ ਵਾਪਸ ਦੇਵਾਂਗੇ, ਸਾਨੂੰ ਇੰਨੇ ਪੈਸੇ ਦਿਓ, ਤੇ ਪੈਸਾ ਉਹ ਲੱਖ ਡਾਲਰ ਵੀ ਹੋ ਸਕਦਾ ਤੇ ਪੰਦਰਾਂ ਮਿਲੀਅਨ ਡਾਲਰ ਵੀ ਹੋ ਸਕਦਾ ਆ। ਸੋ ਇਸ ਕਰਕੇ ਹੁਣ ਕਿਹਾ ਗਿਆ ਕਿ ਇਹਨੂੰ ਲਗਭਗ ਉਹ ਈਮੇਲ ਉੱਦਾਂ ਦੀ ਲੱਗਦੀ ਹੈ, ਬਿਲਕੁਲ ਇੱਕ ਅੱਧਾ ਅੱਖਰ ਹੀ ਮਤਲਬ ਉਹਦੇ 'ਚ ਉਹਨਾਂ ਨੇ ਉਹਦਾ ਫਰਕ ਕੀਤਾ ਹੁੰਦਾ ਹੈ। ਮੰਨ ਲਓ ਉਹਨਾਂ ਨੇ ਲਿਖਣਾ ਇਨਫੋ ਐਟ ਕੋਈ ਵੀ ਕੰਪਨੀ ਡੋਟ ਕਾਮ, ਉਹ ਇਨਫੋ ਓ ਦੀ ਥਾਂ ਦੇ ਉੱਤੇ ਜ਼ੀਰੋ ਪਾ ਦਿੰਦੇ ਆ।
ਤੇ ਉਹ ਲੱਗਦਾ ਤੁਹਾਨੂੰ ਇਹੀ ਆ ਕਿ ਮੈਂ ਆਪਣੀ ਕੰਪਨੀ ਦੀ ਈਮੇਲ ਹੀ ਖੋਲ੍ਹ ਰਿਹਾ, ਤੇ ਪਰ ਉਹ ਹੁੰਦੀ ਅਸਲ ਦੇ ਵਿੱਚ ਹੋਰ ਆ। ਜਾਂ ਤੁਹਾਨੂੰ ਇੱਦਾਂ ਲੱਗੂਗਾ ਕਿ ਤੁਹਾਡੇ ਹਿਊਮਨ ਰਿਸੋਰਸ ਡਿਪਾਰਟਮੈਂਟ ਤੋਂ, ਐਚ ਆਰ ਤੋਂ ਆਈ ਆ, ਜਾਂ ਕਈ ਵਾਰੀ ਇੱਦਾਂ ਲੱਗਦਾ ਕਿ ਐਮਾਜ਼ੋਨ ਨੇ ਤੁਹਾਡੀ ਇਹ ਈਮੇਲ ਭੇਜੀ ਆ, ਜਾਂ ਕਈ ਵਾਰੀ ਇੱਦਾਂ ਲੱਗਦਾ ਕਿ ਤੁਹਾਡੇ ਬੌਸ ਨੇ ਈਮੇਲ ਭੇਜੀ ਆ, ਅਸਲ ਦੇ ਵਿੱਚ ਉਹ ਵਾਇਰਸ ਹੁੰਦਾ। ਐਫ ਬੀ ਆਈ ਨੇ ਕਿਹਾ ਕਿ ਖਾਸ ਤੌਰ ਦੇ ਉੱਤੇ ਇਹ ਤੋਂ ਬਚ ਕੇ ਰਿਹਾ ਜਾਵੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।